ਆਹ ਜਿਹੜੀਆਂ ਚੀਜ਼ਾਂ ਵਾ, ਆਹ ਤੁਸੀਂ ਦੇਖੋ। ਇਸ ਤੋਂ ਬਾਅਦ ਹੁਣ ਆ ਜਾਣਾ ਆਪਾਂ ਇੱਧਰ। ਕਲੀ ਭੇਂਤੀ ਆ ਵਾਹਵਾ ਸਾਰੀ, ਇਹ ਹੁਣ ਪੁਣ ਲੈਣੀ ਆਪਾਂ ਜੀ।
ਇਹ ਹੁਣ ਪੁਣ ਲੈਣੀ ਹੈ।
ਤੇ ਪੁਣ ਕੇ ਤੇ ਸ਼ੁਰੂ ਹੋ ਜਾਣਾ ਹੈ।
ਕੇ ਸ਼ੁਰੂ ਹੋ ਜਾਣਾ।
ਲੋ ਜੀ, ਪੌੜੀ ਆ ਗਈ, ਹਲ ਆ ਗਏ, ਕਿਰਾਇਆ ਉਹ ਆਪਾਂ ਪਹਿਲਾਂ ਲਿਆ ਕੇ ਰੱਖਤਾ।
ਮਾਸ਼ਾਅੱਲਾ ਚੈੱਕ ਕਰੋ ਇੱਧਰ, ਇੱਧਰ ਮਾਸ਼ਾਅੱਲਾ ਜਿਹੜਾ ਆਪਾਂ ਕੱਲ੍ਹ ਕੰਮ ਕੀਤਾ ਵਾ। ਹਮੀ ਉਹ ਇੱਟਾਂ ਤੇ ਸਿੱਟਿਆ।
ਭੋਲੂ, ਛੇਤੀ ਨਿਬੇੜ, ਚੱਲੀਏ ਸ਼ਹਿਰ ਨੂੰ। ਆ ਆ ਆ ਆ ਆ ਉਹ ਆ ਗਏ ਵੇ ਆਉਂਦੇ ਉੜਦੇ। ਆ ਆ ਆ ਆ ਆ। ਹਾਂਜੀ, ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। Welcome ਆ ਜੀ ਅੱਜ ਦੇ ਨਵੇਂ ਵਲੌਗ 'ਚ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਤੇ ਦਿਖਾਉਂਦੇ ਹਾਂ ਤੁਹਾਨੂੰ ਆਪਣੀ ਰੂਟੀਨ, ਤੇ ਵਲੌਗ ਪੂਰਾ ਦੇਖਿਓ, ਇਨਸ਼ਾਅੱਲਾ ਤੁਹਾਨੂੰ ਮਜ਼ਾ ਆਏਗਾ। ਤੇ ਜਿਨ੍ਹਾਂ ਨੇ ਦੇਖਿਆ ਕੱਲ ਦਾ ਵਲੌਗ ਤੇ ਉਹਨਾਂ ਨੂੰ ਪਤਾ ਕਿਸ ਕੀ ਸੂਰਤ ਹਾਲ ਤੇ ਕੀ ਹਾਲ ਅਹਿਵਾਲ ਤੇ ਕੀ ਸੂਰਤ ਸ਼ਕਲ ਨਿਕਲ ਆਈ ਆ ਡੇਰੇ ਦੀ। ਆਹ ਦੇਖੋ ਇੱਕ ਵਾਰੀ ਫੇਰ ਮਾਸ਼ਾਅੱਲਾ ਧੁੱਪ ਸੋਹਣੀ ਨਿਕਲ ਆਈ ਆ ਤੇ ਹੁਣ ਇਹ ਆ ਵੀ ਸੁੱਕ ਪੁੱਕ ਸੋਹਣਾ ਹੋ ਜਾਊਗਾ, ਜਿਹੜਾ ਸਲਾਬ ਸਲੂਬ ਆ ਖਤਮ ਹੋ ਜਾਊਗਾ। ਅੱਜ ਦੇ ਐਂਡ ਜਦੋਂ ਵਲੌਗ ਆਪਾਂ ਅੱਜ ਐਂਡ ਕਰਨਾ ਹੈ, ਉਦੋਂ ਇਹ ਹੋਰ ਜ਼ਿਆਦਾ ਸੋਹਣਾ ਲੱਗ ਜਾਣਾ ਇਨਸ਼ਾਅੱਲਾ। ਲੋ ਜੀ, ਕਲੀ ਬੜੀ ਸੋਹਣੀ ਵੱਜੀ ਹੋਈ ਆ ਕੱਲ ਦੀ, ਭੋਲੂ ਨੇ ਮਾਰੀ ਬੜੀ ਸੋਹਣੀ। ਭੋਲੂ, ਵਾਹ ਵੀ ਭੋਲੂ, ਸੁਣਾਓ ਕੀ ਹਾਲ ਆ?
ਸੁਣਾਓ, ਠੀਕ ਠਾਕ ਹੋ?
ਅਲਹਮਦੁਲਿਲਾ। ਤੇ ਅੱਜ ਦਾ ਕੀ ਕੀ ਕੰਮ ਹੈ ਭੋਲੂ ਸਾਹਿਬ?
ਅੱਜ ਜੀ ਇੱਥੇ ਮਿੱਟੀ ਪਾਵਣੀ ਹੈ।
ਠੀਕ ਹੈ।
ਇਹ ਸਾਰੀ।
ਠੀਕ ਹੈ।
ਬੜਾ ਭੈੜਾ ਲੱਗਦਾ ਪਿਆ।
ਹਾਂ।
ਇਹ ਰਾਹ ਅਸੀਂ ਕਰਸਾਂ।
ਹਾਂ।
ਮੁੜ ਅੰਦਰ ਕਲੀ ਮਾਰਨੀ ਹੈ।
ਕਲੀ ਭੇਂਤੀ?
ਕਲੀ ਭੇ ਛੱਡੀ ਹੈ।
ਲੋ ਜੀ, ਇੱਟਾਂ ਸ਼ਿੱਟਾਂ ਇੱਥੋਂ ਚੱਕੀਆਂ ਗਈਆਂ ਸਾਰੀਆਂ। ਇੱਧਰ ਵੀ ਅ, ਹੁਣ ਜਿਹੜਾ ਨਾ, ਹੁਣ ਇੱਥੇ ਤੁਸੀਂ ਕਿਹਾ ਸੀ ਵੀ ਇੱਟਾਂ ਲਾਓ ਇੱਥੇ ਸੜਕ ਦੇ ਉੱਤੇ, ਇੱਥੇ ਲਾਵਾਂਗੇ, ਲੇਕਿਨ ਇੱਥੇ ਦੂਜੀ ਇੱਟ ਲੱਗੀ ਲੱਗੇਗੀ, ਅ, ਜਿਹੜੀ ਹੁੰਦੀ ਨਾ ਸੜਕਾਂ ਤੇ ਲੱਗਦੀ ਆਮ, ਇੱਕ ਟਾਇਲ ਜਿਹੀ ਆਈ ਆ ਉਹ, ਤੇ ਉਹ ਲਾਵਾਂਗੇ ਉਦੋਂ ਜਦੋਂ ਆਪਾਂ ਮਕਾਨ ਬਣਾ ਲਿਆ, then ਉਸ ਤੋਂ ਬਾਅਦ। ਪਹਿਲਾਂ ਲਾਉਣ ਦਾ ਫਾਇਦਾ ਨਹੀਂ, ਕਿਉਂਕਿ ਹਲੇ ਭਰਤੀ ਪੈਣੀ, ਕਾਫੀ ਕਾਫੀ ਕੁਛ ਹੈ ਫਿਲਹਾਲ ਹੋਣਾ ਹਲੇ, ਇਸ ਕਰਕੇ ਇਹ ਚੀਜ਼ਾਂ ਕਰਾਂਗੇ ਬਾਅਦ ਦੇ ਵਿੱਚ। ਤੇ ਆਹ ਜਿਹੜੀਆਂ ਚੀਜ਼ਾਂ ਵਾ, ਆਹ ਤੁਸੀਂ ਦੇਖੋ। ਇਸ ਤੋਂ ਬਾਅਦ ਹੁਣ ਆ ਜਾਣਾ ਆਪਾਂ ਇੱਧਰ ਤੇ ਇਹ ਅ, ਕਰਕੇ ਨਾ, ਕੀ ਉਹਨੂੰ ਕਹਿੰਦੇ ਆ, ਕਲੀ ਇੱਧਰ ਕਰਕੇ ਨਾਲ ਹੀ ਵੈਸੇ ਖੁਰਲੀਆਂ ਨੂੰ ਸ਼ੁਰੂ ਹੋ ਜਾਣਾ ਵਾ ਬਸ ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ। ਘਾਹ ਦਾ ਬੋਲਿਆ ਸੀ, ਮੁੰਡੇ ਨੂੰ ਬੋਲਿਆ ਵੀ ਭਾਈ ਤਰਲਾ ਹੀ ਆ ਕੇ ਵੇਖ ਜਾ ਥਾਂ, ਥਾਂ ਵੇਖ ਕੇ ਆ ਤੇ ਇੱਥੇ ਅ, ਪੌਦੇ ਘਾਹ। ਉਹ ਕਹਿੰਦਾ ਸ਼ਹਿਰ ਜਾਵਾਂਗੇ ਤੇ ਸਾਰਾ ਕੁਝ ਲੈ ਆਵਾਂਗੇ, ਫਿਰ ਤੁਹਾਨੂੰ ਦੱਸ ਦੂੰਗਾ ਲਾਉਣਾ ਕਿੱਦਾਂ ਵਾ। ਤੇ ਜਿਹੜੀ ਗੱਲੋਂ ਆਪਾਂ ਕਿਹਾ ਸੀ ਵੀ ਇਹਦੇ ਵਿੱਚ ਪਾਣੀ ਪੂਣੀ ਛੱਡ ਦਈਏ, ਉਹ ਕਿਉਂ ਕਿਹਾ ਸੀ? ਉਹ ਇਸ ਗੱਲੋਂ ਕਿਹਾ ਸੀ ਵੀ ਇਹਦੇ ਅੰਦਰ ਆਹ ਜਿਹੜੇ ਨਾ, ਆਹ ਦੇਖੋ ਯਾਰ, ਆਹ ਨਿਕਲਿਆ ਪਹਿਲਾ, ਠੀਕ ਹੈ ਜੀ। ਆਹ ਬੂਟੀ ਸ਼ੂਟੀ ਜਿਹੜੀ ਨਾ ਨਿਕਲਣੀ ਆ, ਇਹ ਨਿਕਲ ਲਵੇ ਇੱਕ ਵਾਰੀ ਤੇ ਉਸ ਤੋਂ ਬਾਅਦ ਪੱਟ ਦੇਵਾਂਗੇ। ਤੇ ਇਸ ਕਰਕੇ ਪਾਣੀ ਛੱਡਿਆ ਸੀ ਤੇ ਮੀਂਹ ਵੀ ਪੈ ਗਿਆ, ਚਲੋ ਵਧੀਆ ਹੋ ਗਿਆ, ਜਿਹੜਾ ਥੋੜ੍ਹਾ ਜਿਹਾ ਉਨੀ ਇੱਕੀ ਰਹਿ ਗਈ ਸੀ ਉਹ ਹੋ ਗਈ ਪੂਰੀ।
ਤੇ ਇੱਧਰ ਕਲੀ ਭੇਂਤੀ ਆ ਵਾਹਵਾ ਸਾਰੀ, ਇਹ ਹੁਣ ਪੁਣ ਲੈਣੀ ਆਪਾਂ ਜੀ,
ਇਹ ਹੁਣ ਪੁਣ ਲੈਣੀ ਹੈ, ਪੁਣ ਕੇ ਸ਼ੁਰੂ ਹੋ ਜਾਣਾ ਇਨਸ਼ਾਅੱਲਾ।
ਤੇ ਪੁਣ ਕੇ ਤੇ ਸ਼ੁਰੂ ਹੋ ਜਾਣਾ ਹੈ। ਵਸੀਮ ਕੁਤਰੀ ਜਾਂਦਾ ਜੀ ਪੱਠੇ, ਜਿੱਦਾਂ ਹੀ ਟਰੈਕਟਰ ਵਿਹਲਾ ਕਰਦਾ ਉਸ ਤੋਂ ਬਾਅਦ ਆ ਜਾਣਾ ਕਿਰਾਇਆ, ਤੇ ਕਿਰਾਏ ਤੋਂ ਬਾਅਦ ਇਨਸ਼ਾਅੱਲਾ ਆਪਾਂ ਮਿੱਟੀ ਕਰਾ ਕਰਾ ਕੇ ਆਹ ਥਾਂ ਅੱਜ ਪੱਧਰ ਕਰ ਦੇਣਾ। ਤੇ ਬਾਕੀ ਵਲੌਗ ਚ ਰਹਿਣਾ ਹੁਣ ਜੁੜ ਕੇ, ਕਿਉਂਕਿ ਵਲੌਗ ਹੋ ਗਿਆ ਸ਼ੁਰੂ। ਦੇਖਿਓ ਰੂਟੀਨ, ਇਨਸ਼ਾਅੱਲਾ ਤੁਹਾਨੂੰ ਮਜ਼ਾ ਆਏਗਾ। ਲੋ ਜੀ, ਕਹਿੰਦੇ ਭੋਲੂ ਨੇ ਰੰਗ ਮਾਰਨਾ ਸ਼ੁਰੂ ਕਰਤਾ, ਕਲੀ ਲੱਗਾ ਹੋਇਆ। ਉਸਤਾਦ ਜੀ ਹਾਂਜੀ ਸੁਣਾਓ।
ਠੀਕ ਹੈ ਜੀ। ਤੇ
ਮੈਂ ਕਹਿੰਦਾ ਅਸੀਂ ਬਾਹਰੋਂ ਸ਼ੁਰੂ ਕਰਦੇ,
ਬਾਹਰੋਂ ਵੀ ਕਰ ਲੈਣੇ, ਬਾਹਰ ਧੁੱਪ ਬੜੀ ਹੈ, ਨਾਲੇ ਪੌੜੀ ਲਿਆ ਕੇ ਦਿਓ ਨਾ।
ਪੌੜੀ ਆਈ ਸਮਝੋ। ਮੈਂ ਚੱਲਾਂ ਵਾਂ ਕਿਰਾਇਆ ਲੈਣ, ਕਿਰਾਇਆ ਲੈਵਾਂ, ਮਿੱਟੀ ਖਿੱਚਣੀ ਆ ਤੇ ਨਾਲ ਮੈਂ ਉੱਤੇ ਪੌੜੀ ਰੱਖੀ ਆਉਣੀ ਆ।
ਪੌੜੀ ਠੀਕ ਹੈ, ਸਹੀ ਹੈ।
ਠੀਕ ਆ ਜੀ,
ਲੈ ਆਓ ਫਿਰ, ਬਾਹਰੋਂ ਸ਼ੁਰੂ ਕਰ ਦਿੰਦੇ, ਪੌੜੀ ਲੈ ਆਓ।
ਡਨ ਜਨਾਬ, ਮੈਂ ਆਇਆ ਲੈ ਕੇ। ਅੱਜ ਆਪਣਾ ਕੰਮ ਵਾਹਵਾ ਸਾਰਾ ਵਾ ਤੇ ਆਪਾਂ ਹੁਣ ਚੱਲੇ ਆ ਜੀ ਕਿਰਾਇਆ ਲੈ ਆਈਏ ਜਰਾ, ਚੱਕ ਕੇ ਟਰੈਕਟਰ ਮਗਰ ਪਾ ਲੈ ਆਈਏ। ਤੇ ਵਸੀਮ ਗਿਆ ਹੋਇਆ ਘਰੇ, ਅੱਜ ਕੰਮ ਹੈਗਾ ਵਸੀ ਵਾਹਵਾ ਸਾਰਾ, ਪਰ ਵਸੀਮ ਨੂੰ ਵੀ ਘਰੇ ਕੰਮ ਸੀ, ਇਸ ਕਰਕੇ ਉਹ ਚਲਾ ਗਿਆ ਤੇ ਆਪਾਂ ਨਿਬੇੜਦੇ ਹਾਂ। ਦੇਖੋ ਜਦੋਂ ਉਹ ਆਇਆ ਫਿਰ ਅੱਗੇ ਆ ਕੇ ਉਹ ਸਾਂਭੇਗਾ ਜੀ। ਬਿਸਮਿਲ੍ਲਾ। ਲੋ ਜੀ ਪੌੜੀ ਆ ਗਈ, ਹਲ ਆ ਗਏ, ਕਿਰਾਇਆ ਉਹ ਆਪਾਂ ਪਹਿਲਾਂ ਲਿਆ ਕੇ ਰੱਖਤਾ। ਲੋ ਜੀ, ਕੀ ਕਹਿੰਦੇ ਹੁੰਦੇ ਭੋਲੂ ਸਾਹਿਬ, ਆਪਦੀ ਲਾ ਲਓ ਪੌੜੀ।
ਗਾਲ ਲਾ ਗਾਲ ਲਾ
ਹੈ
ਪੌੜੀ ਲਾਉਣ ਲੱਗੇ।
ਕੀ ਕਰਨ ਲੱਗੇ?
ਗਾਲ ਲਾ ਕੇ ਲਿਆਏ ਵਾਂ।
ਜੁਗਾੜ ਹੀ ਲੱਗਣਾ ਸੀ ਫਿਰ, ਇਦਾਂ ਹੀ ਆ।
ਪੌੜੀ ਲੰਮੀ ਬੜੀ ਆਈ, ਬੜੀ ਔਖੀ ਲਾ ਕੇ ਆਇਆ।
ਲੰਮੀ ਆ
ਹੋਰ ਇਹ ਅੰਦਰ ਅੰਦਰ ਤੋਂ ਵੀ ਲੰਮੀ ਹੈ।
ਲੰਮੀ ਭਾਵੇਂ ਇਹਨੂੰ ਟਾਵਰ ਤੇ ਲਾ ਲਓ।
ਤੇ ਬਸ ਠੀਕ ਆ, ਹੋਰ ਕੀ ਚਾਹੀਦਾ।
ਨਹੀਂ
ਕੋਠੇ ਦੇ ਉੱਤੇ ਵੀ ਕਰਦੀ ਹੁਣ। ਸੈਮ ਆਹ ਖੋਲ ਲਓ ਯਾਰ, ਆ ਆ ਖੋਲਣਾ ਕੀ, ਬਸ ਖੁਰਲੀ ਚੱਕ ਕੇ ਇੱਥੇ ਰੱਖ ਦਿੰਨੇ ਆ ਤੇ ਆਹ ਪੱਟ ਦਿੰਨੇ ਆ, ਬਸ ਇੱਥੋਂ ਦੀ ਲੰਘਾਉਣਾ ਵਾ ਸਿੱਧਾ ਉਹ ਪਰੇ ਨੂੰ।
ਕੀ ਤੇ ਸਾਈਡ ਤੇ ਕਿਹੜਾ ਕੀ ਚੱਲ ਕਿਉਂ
ਐਦਾਂ ਉੱਤੋਂ ਦੀ ਕਿੱਧਰ ਦੀ ਮੈਂ ਲੈ ਕੇ ਜਾਊਂਗਾ?
ਇਹ ਤੇ ਇੱਥੋਂ ਨੀ ਚੜਨਾ।
ਭਾਈ ਚੜੇਗਾ ਜਦੋਂ ਕਿਰਾਇਆ ਲੱਗਾ, ਵੇਖੀਆਂ ਸਿੱਧਾ ਹੁੰਦਾ। ਕਿਉਂ ਵੀ ਭੋਲੂ, ਇਹ ਟਰੈਕਟਰ ਆਇਆ ਕਿਹੜਾ ਸਕੂਟਰ ਆ?
ਨਹੀਂ ਤੋ ਇਹ ਚ ਖਿੱਚੂਗਾ ਤਾਂ ਫੇਰ ਹੀ ਆ।
ਕੀ ਚਕਣ ਆਹ ਤੇ ਚੱਕ ਦੇਣਾ ਆਪਾਂ ਹੁਣੇ ਹੀ ਇੱਥੋਂ ਸਿੱਧਾ ਸਿੱਧਾ। ਜੱਟੂ ਆਇਆ ਬਈ, ਯਾਰ ਆਇਆ ਮੇਰਾ। ਉਠੋ ਬਈ, ਉਤਰੋ ਉਤਰੋ।
ਲੋ ਜੀ ਹਲ ਮਾਰਤੇ ਆ ਤੇ ਕਿਰਾਇਆ ਪਾ ਲਿਆ ਵਾ ਤੇ ਹੋ ਗਏ ਸ਼ੁਰੂ। ਇਧਰੋਂ ਦੀ ਜਾਣਾ ਹੁਣ ਆਪਾਂ। ਆ ਚੈੱਕ ਕਰ, ਚੱਲ ਬਈ ਚੱਲ, ਐਂ ਦੀ ਜਾਣਾ ਤੇ ਮੂਹਰੇ ਅੱਗੇ ਮਿੱਟੀ ਸਿੱਟਣੀ, ਕਿਉਂਕਿ ਕੱਲ ਉੱਥੇ ਤੁਹਾਨੂੰ ਪਤਾ ਵਿਹੜਾ ਧੋਤਾ ਸੀ, ਤਾਂ ਕਰਕੇ ਨਾ ਉੱਥੇ ਵਾਹਵਾ ਸਾਰਾ ਗਾਰਾ ਹੋ ਗਿਆ ਸੀ ਤੇ ਨਾ ਉੱਚੀ ਨੀਵੀਂ ਜਗ੍ਹਾ ਹੋ ਗਈ। ਆਹ ਵੇਖੋ ਮਿੱਟੀ ਇਦਾਂ ਜਾਣੀ ਆ। ਤੇ ਪਹਿਲੇ ਦੋ ਤਿੰਨ ਕਿਰਾਏ ਤੇ ਇੱਥੇ ਰਾਹ ਹੀ ਪੈ ਜਾਣੇ, ਬਾਅਦ ਚ ਭਰ ਭਰ ਕੇ ਜਾਣਗੇ ਇਨਸ਼ਾਅੱਲਾ। ਖਿੱਚ ਕੰਮ ਨੂੰ ਖਿੱਚ, ਥੋੜਾ ਚੱਕ, ਥੋੜਾ ਚੱਕ, ਥੋੜਾ ਟੁੱਟ ਜਾਣਾ ਉਹ।
ਹਾਂ
ਕਿੰਨਾ ਚੱਕ ਲਿਆ ਤੂੰ?
ਉਹ ਬਾਸ ਪਾਸੇ ਕਰੋ, ਜੱਟੂ ਬਾਸ ਪਾਸੇ ਕਰ।
ਥੋੜਾ ਹੰਡਰਾਲਕ ਹੰਡਰਾਲਕ ਘਟਾ।
ਮੈਂ ਆ ਗਿਆ ਉੱਤੇ ਤੇ ਚੈੱਕ ਕਰੋ ਥੱਲੇ ਨਜ਼ਾਰੇ ਆਪਣੇ ਮਾਸ਼ਾਅੱਲਾ ਡੇਰੇ ਦੇ। ਉਹ ਆਪਣਾ ਲੋਨ ਮਿੱਟੀ ਸਿੱਟਣ ਦੇ ਆ, ਚੈੱਕ ਕਰੋ ਮਾਸ਼ਾਅੱਲਾ। ਚੈੱਕ ਕਰੋ ਇੱਧਰ, ਇੱਧਰ ਮਾਸ਼ਾਅੱਲਾ ਜਿਹੜਾ ਆਪਾਂ ਕੱਲ ਕੰਮ ਕੀਤਾ ਵਾ। ਆਹ ਵੇਖੋ ਸਤੱਬਲ ਘੋੜੀ ਦਾ ਐਂਬਰ ਵਿੱਚ ਫਿਰਨ ਡਈ ਆ। ਤੇ ਇੱਧਰ ਚੈੱਕ ਕਰੋ, ਆਹ ਆਪਾਂ ਜਿਹੜਾ ਕੱਲ ਕੀਤਾ ਪੱਧਰ ਉਹ ਉਧਰੋਂ ਕੀਤਾ, ਇੱਧਰੋਂ ਬਸ ਮਿੱਟੀ ਪਾਉਣੀ ਥੋੜੀ ਬਹੁਤੀ। ਹਾਂ ਵੀ ਕਰਦੇ ਕਰਦੇ ਸਾਫ਼। ਇੱਥੇ ਆਪਾਂ ਤੁਹਾਨੂੰ ਪਤਾ ਮਿੱਟੀ ਪਾਉਣ ਦੇ ਬੂਹੇ ਅੱਗੇ, ਤੁਹਾਨੂੰ ਇੱਧਰੋਂ ਦੀ ਹੋ ਕੇ ਵਿਖਾ ਦੇਣਾ। ਆਹ ਚੈੱਕ ਕਰੋ ਇੱਥੇ, ਆ ਵੇਖੋ ਨਾ ਇੱਥੇ ਰੇੜਾ ਲੱਗਦਾ, ਇੱਥੇ ਨੀਵਾਂ ਹੋਇਆ ਸੀਗਾ ਤੇ ਇੱਥੇ ਮਿੱਟੀ ਪਾਉਣ ਦੇ ਆਪਾਂ। ਤੇ ਇੱਧਰ ਵੇਖੋ ਆਹ ਲਈ ਹੁੰਦਾ ਕਿਰਾਇਆ ਲੈ ਕੇ।
ਓਏ ਇੱਟਾਂ ਸਿੱਟ ਵਿੱਚ ਰੇੜੀ ਰੱਖ ਕੇ ਥੱਲੇ ਆ ਜਾ, ਥੱਲੇ ਇੱਟਾਂ ਭਰੋ ਇੱਟਾਂ।
ਮੈਂ ਇੱਕ ਵਾਰੀ ਵਿਖਾ ਲਵਾਂ।
ਅੱਛਾ।
ਚੈੱਕ ਕਰੋ ਆਸਾ ਪਾਸਾ ਮਾਸ਼ਾਅੱਲਾ ਬਹੁਤ ਸੋਹਣਾ ਇੱਥੋਂ ਲੱਗ ਰਿਹਾ ਵਾ। ਤੇ ਗਰਮੀ ਵੀ ਭਲ ਬਹੁਤ ਆ ਤੇ ਖੜੋਤਾ ਵੀ ਨਹੀਂ ਜਾਂਦਾ। ਤੇ ਇੱਧਰ ਚੈੱਕ ਕਰੋ, ਇੱਥੇ ਮਿੱਟੀ ਪੈਣ ਡਈ ਆ ਤੇ ਹਾਮੀ ਨੇ ਭਰ ਲਈ ਇੱਧਰ ਰੇੜੀ ਇੱਟਾਂ ਦੀ। ਸਿੱਟਣ ਚੱਲਾਂ, ਸਿੱਟ ਕੇ ਆ। ਇੱਥੇ ਜਿਹੜੇ ਪਈਆਂ ਸੀ ਨਾ, ਸਫਾਈ ਕਰਨੀ ਆ, ਕਬੂਤਰਾਂ ਵਾਲੇ ਖੁੱਡੇ ਉੱਤੇ ਮਿੱਟੀ ਸਿੱਟਣੀ ਆ। ਤੇ ਚੱਲ ਬਈ ਲਾ ਦੇ ਗੇਰ, ਚੱਲ। ਸਾਡੀ ਰੇਹੜੀ ਬਹੁਤ ਭਾਰੀ ਆ, ਸਾਰਿਆਂ ਨਾਲੋਂ ਬਹੁਤ ਪੁਰਾਣੀ ਰੇਹੜੀ ਆ ਨਾ ਇਹ, ਭਾਰੀ ਬਹੁਤ ਆ, ਹਾਮੀ ਕੋਲੋਂ ਖਿੱਚੀ ਨੀ ਜਾਂਦੀ। ਹਾਮੀ ਚੱਲ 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 ਚੱਲ, ਲਾ ਦੇ ਜ਼ੋਰ, ਸ਼ਾਬਾਸ਼। ਇੱਥੇ ਜੱਟੂ ਦੇ ਕੰਮ ਚੈੱਕ ਕਰੋ ਤੁਸੀਂ। ਹਾਮੀ ਉਹ ਇੱਟਾਂ ਤੇ ਸਿੱਟਿਆ ਨੁੱਕਰ ਤੇ, ਠੀਕ ਆ। ਇੱਧਰ ਚੈੱਕ ਕਰੋ ਕਿੱਡਾ ਸੋਹਣਾ ਰਾਹ ਬਣ ਗਿਆ ਇੱਥੋਂ ਦੀ। ਆਹ ਵੇਖੋ ਇੱਧਰ ਭੋਲੂ ਲੱਗਾ ਹੋਇਆ ਰੰਗ ਕਰਨ। ਫੁੱਲ ਡਬਲ ਕੋਟ ਲਾਉਣਾ ਇੱਥੇ, ਲਾਉਣਾ ਡਬਲ ਕੋਟ। ਆ ਚੈੱਕ ਕਰੋ, ਇਹ ਸਿੰਗਲ ਲੱਗਾ ਤਾਂ ਇਦਾਂ ਲੱਗਣ ਦਿਆ। ਉੱਤੇ ਅਸੀਂ ਪੌੜੀ ਲਿਆਂਦੀ, ਉਹ ਬਾਹਰ ਪਈ, ਉਹ ਇਹ ਲਾਉਣੀ ਆ। ਤੇ ਫੇਰ ਕੰਮ ਸ਼ੁਰੂ ਕਰਨਾ ਆਪਾਂ ਖੁਰਲੀਆਂ ਦਾ ਇਨਸ਼ਾਅੱਲਾ। ਪਹਿਲੋਂ ਰੰਗ ਰੂੰਗ ਕਰ ਲਈਏ, ਸਾਰਾ ਕੰਮ ਨਿਬੇੜ ਲਈਏ। ਚੈੱਕ ਕਰੋ, ਪਹਿਲਾਂ ਬੋਕਰ ਫੇਰਨ ਦਿਆ ਤੇ ਫੇਰ ਨਾ ਇਹਨੇ ਕਰਨਾ ਵਾ ਰੰਗ।
ਹਾਂ ਵੀ ਜੱਟੂ ਸਾਹਿਬ, ਕੀ ਰਿਪੋਰਟ ਆ?
ਹੋਰ ਰਿਪੋਰਟ ਤਗੜੀ ਆ।
ਹੈਂ,
ਆਹ ਰੰਗ ਹੋਈ ਜਾਂਦਾ ਵਾ।
ਤਗੜੀ ਰਿਪੋਰਟ ਆ।
ਰਿਪੋਰਟ
ਲਓ ਜੀ, ਰੰਗ ਵੱਜਣ ਲੱਗ ਗਿਆ ਬਾਹਰ।
ਇਹ ਕੋਈ ਨਵਾਂ ਕੰਮ ਰੋਜ਼ ਹੀ ਹੁੰਦਾ।
ਆ ਗਿਆ, ਆ ਗਿਆ। ਤੈਨੂੰ ਉਡੀਕਦੇ ਸੀ ਸਾਰੇ ਵੀ ਪਤਾ ਨਹੀਂ ਕਿੱਥੇ ਆ ਸਵੇਰ ਦਾ ਗਿਆ।
ਆਇਆ ਭਾਈ, ਕੰਮ ਸੀ, ਗਿਆ ਸੀਗਾ ਉਧਰ ਨੂੰ।
ਅੱਛਾ, ਤੇਰੇ ਪਿੱਛੋਂ ਮੈਂ ਵੀ ਵਾਹਵਾ ਸਾਰੇ ਕੰਮ ਨਿਬੇੜ ਲਿਆ।
ਚੰਗੀ।
ਮਿੱਟੀ ਸਿੱਟੀ, ਮੈਂ ਉਡੀਕਦਾ ਰਿਹਾ, ਮੈਂ ਕਿਹਾ ਹੁਣ ਵੀ ਆਊ, ਹੁਣ ਵੀ ਆਊ, ਆ ਕੇ ਕਰੂਗਾ ਪੱਧਰੀ, ਤੇ ਤੂੰ ਪੱਧਰੀ ਨਹੀਂ ਕੀਤੀ। ਤੇ ਆ ਨਿਆਣਿਆਂ ਨੇ ਕੀਤੀ ਪੱਧਰੀ ਤੇ ਮੈਂ ਸ਼ਹਿਰ ਜਾਣਾ ਸੀ ਭਰਾ, ਮੈਂ ਸ਼ਹਿਰ ਚਲਾ ਗਿਆ।
ਮੈਂ ਤੈਨੂੰ ਕਿਹਾ ਸੀ ਮੈਂ ਚਾਰ ਕੁ ਵਜੇ ਮੁੜਨਾ ਵਾ ਤੇ ਚਾਰ ਵਜੇ ਰਾਈਟ ਮੈਂ ਪਹੁੰਚ ਆਇਆ ਸੀ।
ਪਹੁੰਚ ਆਇਆ ਸੀ, ਮੈਂ ਵੀ ਸ਼ਹਿਰ ਚਲਾ ਗਿਆ ਸੀ। ਠੀਕ ਹੈ, ਮੈਂ ਟਰੈਕਟਰ ਤੋਂ ਥੋੜੀ ਦੇਰ ਬੰਦ ਕਰਤਾ, ਧੁੱਪ ਬਹੁਤ ਜ਼ਿਆਦੀ ਸੀ। ਮੈਂ ਤੇ ਆਦਾ ਰੰਗ ਵੇਖਿਆ ਅੱਜ ਸ਼ੀਸ਼ੇ ਅੱਗੇ, ਉਹ ਵਾਲ ਕਟਾਉਣ ਗਿਆ ਸੀ ਤੇ ਮੈਨੂੰ ਪਤਾ ਲੱਗਾ ਵੀ ਬਹੁਤ ਕਾਲਾ ਹੋ ਗਿਆ।
ਮੈਂ ਨਾ ਵੈਸੇ ਇੰਨਾ ਕੁ ਮੂੰਹ ਲੱਗਣ ਡਿਆ।
ਉਹ ਬੜਾ ਨਾ ਉਹ ਦਾੜ੍ਹੀ ਯਾਰ ਖਰਾਬ ਹੋ ਗਿਆ, ਮੇਰੇ ਨਾਲ ਅੱਜ ਇੱਕ ਧੱਕਾ ਹੋ ਗਿਆ।
ਕੀ ਧੱਕਾ ਹੋ ਗਿਆ?
ਉਹ ਯਾਰ ਉਹ ਕੋ ਬਸ
ਮਸ਼ੀਨ ਥੁੜਕੀ ਤੇ ਜਾ ਕੇ ਦਾੜੀ 'ਚ ਵੱਜੀ।
ਮਸ਼ੀਨ ਥੁੜਕੀ, ਟੱਕ ਲੱਗ ਗਿਆ ਇੱਥੇ।
ਟੱਕ ਲੱਗ ਗਿਆ ਤੂੰ ਕਿਹਾ ਫਿਰ ਛੋਟੀ ਕਰਵਾਤੀ।
ਹੁਣ ਮੈਂ ਕਿਹਾ ਭਰਾਵਾ ਇਹਨੂੰ ਫਿਰ ਸਿੱਧੀ ਪੱਧਰੀ ਕਰ ਦੇ।
ਸਿੱਧੀ ਪੱਧਰੀ ਹੁਣ ਛੋਟੀ ਕੀਤੀ ਆ ਤੇ ਹੁਣ ਅਗਲੀ ਵਾਰ ਐਂ ਰਲ ਜੂਗੀ, ਬਰਾਬਰ ਹੋ ਜੂਗੀ।
ਹਾਂ, ਉਹ ਉਹ ਤਾਂ ਹੋ ਹੀ ਜਾਊਗੀ।
ਆਹ ਲੇਕਿਨ ਵਿਊ ਤੇਰਾ ਬਹੁਤ ਸਹੀ ਬਣਿਆ ਵਾ।
ਵਿਊ ਵਿਊ ਕਿਹੜਾ ਸਹੀ ਬਣਿਆ ਮੇਰਾ?
ਆਹ ਦੇਖੋ ਤੇ।
ਅੱਛਾ, ਆਹ ਵਿਊ ਸਹੀ ਬਣਿਆ, ਸਹੀ ਆ। ਆਹੋ, ਕੋਚ ਕਹਿੰਦਾ ਬਣਿਆ, ਅੱਲਾ ਮਾਫ ਕਰੇ।
ਆਹੋ।
ਅੱਛਾ ਗੱਲ ਸੁਣ ਲਾ, ਟਰੈਕਟਰ 'ਚ ਤੇਲ ਦੁਬਾਰਾ ਪਾਤਾ ਡੀਜ਼ਲ, ਹੁਣ ਮੈਂ ਮਾਰਨ ਲੱਗਾ ਵਾਂ।
ਅੱਛਾ ਅੱਛਾ
ਠੀਕ ਆ, ਮਿੱਟੀ ਖਿੱਚਦਾ, ਇੱਥੇ ਵੀ ਸਿੱਟਦਾ ਮਿੱਟੀ, ਉਹ ਪਰਲੇ ਹੱਥ ਵੀ ਸਿੱਟਦਾ ਤੇ ਉਧਰ ਜਿੱਧਰ ਬੂਹੇ ਵੱਲ ਤੇ ਸਹੀ ਹੈ ਥੋੜੀ ਜੀ, ਜਿੱਥੇ ਜਿੱਥੇ ਚਾਹੀਦੀ ਹੈ।
ਅੱਛਾ ਅੱਛਾ। ਮੈਨੂੰ ਨਹੀਂ ਕੁਛ ਕਹਿਣਾ ਭਾਈ, ਮੈਂ ਸਫਾਈ ਕਰਨ ਡਿਆ, ਸਫਾਈ ਤੋਂ ਬਾਅਦ ਚੁਆਈ ਦਾ ਟਾਈਮ ਹੋ ਜਾਣਾ।
ਹੈਂ, ਨਹੀਂ, ਜਿੱਥੇ ਜਿੱਥੇ ਤੈਨੂੰ ਲੱਗਦਾ ਹੈ ਕਿ ਵੀ ਇੱਥੇ ਘੱਟ ਆ ਜਾਂ ਮਿੱਟੀ, ਸਿਰਫ ਉੱਥੇ ਪਾਉਣੀ ਆ ਮੈਨੂੰ ਕਹਿ ਕੇ।
ਹਾਂ, ਆਪਾਂ ਨੂੰ ਘੱਟ ਉਧਰ ਹੀ ਲੱਗਦੀ ਹੈ ਸਾਰੀ, ਉਧਰ ਖਿੱਚ ਖੁੱਚ ਕੇ ਲੈ ਜਾ।
ਸਲਾਹ ਮਤਲਬ ਸਲਾਹੂ ਬਣਨਾ, ਠੀਕ ਆ। ਤੇ ਦੂਜੀ ਚੀਜ਼ ਇਹ ਕਿ ਘਾਹ ਦਾ ਮੈਂ ਪੁੱਛਿਆ ਆਇਆ ਵਾਂ, ਉਹ ਬੰਦਾ ਕੋਈ ਨਹੀਂ ਆਇਆ।
ਅੱਛਾ।
ਅਸੀਂ ਬੰਦਾ ਸੱਦਿਆ ਸੀ ਘਾਹ ਲਾਉਣ ਵਾਲਾ ਵੀ ਬਾਈ ਅੱਜ ਆ ਜਾ, ਬਾਈ ਅੱਜ ਆਉਣਾ, ਸਵੇਰੇ ਆਉਣਾ।
ਹੂੰ।
ਮੈਂ ਸਵੇਰੇ ਦਸ ਵਜੇ ਰਾਈਟ ਟਾਈਮ ਆ ਜਾਊਂਗਾ।
ਅੱਛਾ
ਉਹਦੇ ਹੈਗੇ ਪੰਜਾਬੀਆਂ ਵਾਲੇ ਦਸ ਮਿੰਟ ਜਾਂ ਦਸ ਵਜੇ ਵੀ ਕਹਿ ਕੇ ਜਾਣਾ।
ਅੱਛਾ
ਸਕੂਟਰ ਲੈ ਗਿਆ ਨਾ Punjabi, ਦਸਾਂ ਮਿੰਟਾਂ ਚ ਆਇਆ।
ਅੱਛਾ।
ਉਹਨੇ ਕਿਹਾ ਵੀ ਦਸ ਮਿੰਟ ਵਾਕਿਆ ਹੀ ਹੈ ਪੰਜਾਬੀਆਂ ਵਾਲੇ, ਕਿਉਂਕਿ ਦਸ ਮਿੰਟ ਦਾ ਮਤਲਬ ਘੰਟਾ ਦੋ ਆ।
ਹੂੰ। ਦੋ ਘੰਟੇ
ਹਾਂ, ਉਹ ਹਿਸਾਬ ਉਹਦਾ ਵੀ ਉਹ ਦਸ ਵਜੇ ਆਉਣਾ ਉਹਨੇ ਤੇ ਪਤਾ ਨਹੀਂ ਕਿੱਦਣ ਦਾ ਆਉਂਦਾ ਪਿਆ ਦਸ ਵਜੇ। ਘਾਹ ਮੈਂ ਪੁੱਛਿਆ, ਸ਼ਹਿਰ ਗਿਆ ਸੀ, ਉਹਨਾਂ ਨੇ ਦੱਸਤਾ ਰੇਟ ਸ਼ੇਟ ਹਰ ਚੀਜ਼, ਠੀਕ ਆ।
ਉਹਨੂੰ ਭਾਈ। ਅੱਛਾ ਅੱਛਾ।
ਲਾਉਣਾ ਵੀ ਉਹਨਾਂ ਨੇ ਕਿਹਾ ਆਪ ਹੀ ਤੁਸੀਂ ਲਾਉਣਾ ਵਾ, ਇਹ ਕੋਈ ਸਪੈਸ਼ਲ ਬੰਦਾ ਨਹੀਂ ਹੁੰਦਾ।
ਹੂੰ। ਨਹੀਂ, ਆਪਾਂ ਹੀ ਆਪ ਹੀ ਲਾ ਲੈਣਾ, ਰੰਬਿਆਂ ਨਾਲ ਲਾਈਦਾ ਭਾਈ ਉਹ।
ਚਾਰ ਨਹੀਂ, ਚਾਰ ਇੰਚੀ ਤੇ
ਚਾਰ ਇੰਚ ਆ, ਚਾਰ ਉਂਗਲਾਂ ਦਾ ਚੱਪਾ ਲਾ ਲਾ, Punjabi 'ਚ ਚੱਪਾ ਹੀ ਕਹਿੰਦੇ ਆ।
ਚੱਪਾ ਲਾ ਲਾ। ਹਾਂ ਹਾਂ, ਤੇ ਚੱਪੇ ਤੇ ਲਾ ਲਾ ਤੇ ਬਸ।
ਚੱਪੇ ਤੇ ਲਾਈ ਜਾਵਾਂਗੇ, ਦੋ ਦੋ ਤਿੰਨ ਤਿੰਨ ਬੂਟੇ ਲਾਈ ਜਾਣੇ ਆਪਾਂ।
ਹਾਂ ਬਸ ਠੀਕ ਆ। ਤੇ ਘਾਹ ਮੈਂ ਪਤਾ ਕਰਿਆ ਤਾਂ ਬਈ ਦਸ ਮਰਲੇ ਬਣਦੇ ਨਾ ਥਾਂ, ਦਸ ਮਰਲੇ ਹੀ ਆ।
ਇਹ ਬਣ ਜਾਣੇ ਆ, ਬਣ ਜਾਣੇ।
ਇੱਧਰ ਵੀ ਲਾਉਣਾ ਆਪਾਂ।
ਹੈਂ, ਕੋਈ ਰੌਲਾ ਨਹੀਂ, ਬਾਅਦ ਚ ਲਿਆਵਾਂਗੇ।
ਉਹ ਇੱਧਰ ਦੀ ਬਾਅਦ ਸੋਚਾਂਗੇ, ਪਹਿਲੇ ਮੇਨ ਕੰਮ ਉਹ ਆ।
ਨਹੀਂ, ਇਹ ਵੀ
ਜੇ ਤਾਂ ਹੁਣ ਨਾ ਵਿਹਲਾ ਸ਼ਾਮ ਨੂੰ ਤੇ ਜਾ ਕੇ ਘਾਹ ਚੁੱਕ ਲਿਆਉਂਦੇ ਆ।
ਹਾਂ, ਮੈਂ ਸ਼ਾਮ ਨੂੰ ਵਿਹਲਾ ਨਹੀਂ ਜਾਣਾ, ਮੈਂ ਫਿਰ ਜਾਣਾ ਯਾਰ, ਮੈਨੂੰ ਫਿਰ ਕੰਮ ਆ।
ਹਾਲਾ ਚੌਰ ਸਾਹਿਬ, ਇਹਦੇ ਕੰਮ ਨਹੀਂ ਮੁੱਕਦੇ ਪਏ
ਤੇਰੇ ਕੰਮ ਲੈ ਗਿਆ ਮੇਰੀ ਘਰ ਨੂੰ, ਇੰਨੇ ਕੰਮ ਇੱਥੇ ਨੀ।
ਭਾਈ ਮੈਂ ਵੀ ਗਿਆ ਆ ਵੀ ਆਪਾਂ ਕੰਮ ਸਹੇੜ ਲਿਆ ਤੇ ਮੇਰਾ ਵੀ ਉਧਰ ਕੰਮ ਸਹੇੜੇ ਹੋਏ ਆ, ਮੈਂ ਉਹ ਵੀ ਨਿਬੇੜਨੇ ਤੇ ਨਾਲ ਨਾਲ ਇਹ ਵੀ ਨਿਬੇੜਾਂਗਾ।
ਇਹ ਹੁਣ ਫਿਰ ਕੀ ਕਰਨਾ ਵਾ? ਮੈਂ ਤਾਂ ਕਹਿੰਦਾ ਚੱਲੀਏ ਸ਼ਾਮੀ, ਘੰਟਾ ਲੱਗਣਾ ਆਪਾਂ ਨੂੰ, ਘੰਟਾ ਵੀ ਨਹੀਂ ਲੱਗਣਾ।
ਸ਼ਾਮੀ ਨਹੀਂ, ਕੱਲ ਸ਼ਾਮੀ ਆਪਾਂ ਚੁੱਕ ਲਿਆਵਾਂਗੇ ਜੇ ਕੱਲ
ਉਹ ਨਹੀਂ,
ਹਾਂ, ਤੂੰ ਸੁਬਾਹ ਕੀ ਕਰਨਾ ਵਾ?
ਸੁਬਾਹ ਪਹਿਲੇ ਟਾਈਮ ਪੱਠੇ ਪੁੱਠੇ।
ਸੁਬਾਹ ਜਾਣਾ ਤੇ ਨਹੀਂ ਕਿ
ਪੱਠੇ ਪੁੱਠਿਆਂ ਦਾ ਟਾਈਮ
ਨਹੀਂ, ਸੁਬਾਹ ਇੱਥੇ ਹੀ ਆ ਮੈਂ।
ਸੁਬਾਹ ਇੱਥੇ ਹੀ ਆ? ਭੋਲੂ ਛੇ ਦਿਨ ਨਿਬੇੜ ਚੱਲੀਏ ਸ਼ਹਿਰ ਨੂੰ। ਮੈਂ ਤੇ ਭੋਲੂ ਜਾਵਾਂਗੇ, ਤੂੰ ਰਹਿਣ ਦੇ।
ਅੱਛਾ, ਠੀਕ ਠੀਕ ਹੋ ਗਿਆ ਜੀ।
ਹਾਂ ਠੀਕ ਹੈ, ਲਓ ਜੀ ਅਜੇ ਨਿਬੇੜ ਦੇਣਾ ਟਾਈਮ ਨਾਲ, ਫਿਰ ਸ਼ਾਮੀ ਸ਼ਹਿਰ ਵੀ ਜਾਂਦੇ ਆ ਤੇ ਸ਼ਹਿਰੋਂ ਨਾ ਘਾਹ ਲੈ ਕੇ ਆਉਂਦੇ ਆ ਫਿਰ।
ਆਹ ਕੀ ਜੁੱਤੀ ਨਵੀਂ ਲਿਆਂਦੀ ਭਾਈ? ਰਾਤੀ ਜਿਹੜੀ ਮੈਂ ਲਿਆਂਦੀ ਸੀ ਪਸੰਦ ਨਹੀਂ ਆਈ ਤੈਨੂੰ?
ਅੱਲਾ ਦੀ ਕਸਮ ਨਹੀਂ ਆਈ ਉਹ ਮੈਨੂੰ।
ਕਿਉਂ, ਉਹਨੂੰ ਕੀ ਸੀ, ਉਹਦਾ ਨੱਕ ਵਗਦਾ ਸੀ?
ਨਹੀਂ, ਨੱਕ ਨਹੀਂ ਸੀ ਵਗਦਾ, ਮੈਨੂੰ ਸੋਹਣੀ ਨਹੀਂ ਲੱਗੀ ਯਾਰ।
ਕਿਉਂ, ਸੋਹਣੀ ਕੀ?
ਐਵੇਂ ਮੈਂ ਨਾ ਐਵੇਂ ਦੁਕਾਨ 'ਚ ਗਿਆ ਵਾਂ, ਮੈਂ ਸਲੀਪਰ 'ਚ ਲੈਣੇ ਸੀ ਆਪਦੇ ਵਾਸਤੇ, ਤੇ ਮੈਂ ਕਿਹਾ ਚੱਲ ਮਾੜਾ ਮੋਟਾ ਲੰਘਦਾ ਟੱਪਦਾ ਕੋਈ ਬੰਦਾ ਚੱਲ, ਉਹ ਵੀ ਮੈਨੂੰ ਸੋਹਣੀ ਲੱਗੀ ਥੋੜੀ ਜੀ, ਇਹ ਮੈਂ ਲੈ ਲਈ ਫਿਰ।
ਅੱਛਾ ਅੱਛਾ,
ਸਹੀ ਆ, ਸੋਹਣੀ ਆ ਨਾ, ਵਧੀਆ ਹੈ ਨਾ।
ਵਾਕਈ ਸੋਹਣੀ ਆ।
ਇਹਨਾਂ ਨੇ ਮੇਰੇ ਇਹ ਇਹ ਵੀ ਮੇਰਾ ਇਹ ਕੀ ਕਹਿੰਦੇ ਹੁੰਦੇ ਆ, ਹੈਂ, ਇਹ ਮੇਰੇ ਨਾਲ ਪ੍ਰੈਂਕ ਹੀ ਹੋਇਆ ਵਾ।
ਸ਼ਗਨ ਆ ਗਿਆ, ਸ਼ਗਨ ਲਾ ਕੇ ਪ੍ਰੈਂਕ ਹੋਇਆ ਇਹਨਾਂ ਨੂੰ, ਬੜੇ ਪ੍ਰੈਂਕ ਹੋਇਆ।
ਇਹ ਅੱਜ ਅੱਜ ਮੇਰਾ ਸਵੇਰ ਦੇ ਪ੍ਰੈਂਕ ਹੀ ਹੋਈ ਜਾਂਦੇ। ਅੱਲਾ ਖੈਰ ਰੱਖੇ, ਦਿਨ ਬਾਕੀ ਸੋਹਣਾ ਲੰਘ ਜਵੇ। ਤੇ ਆਪਾਂ ਹੁਣ ਕਰੀਏ ਸਟਾਰਟ।
ਟਰੈਕਟਰ। ਲਓ ਜੀ,
ਲਓ ਜੀ, ਭੋਲੂ ਲੈਣ ਲੱਗ ਪਿਆ ਸਾਹ। ਇੱਧਰ ਕਰਿਆ ਕਿ ਬਾਹਰਲਾ ਸਾਰਾ ਪਾਸਾ ਨਾ ਸਾਰਾ ਨਿਬੇੜਤਾ।
ਆਹੋ।
ਅੱਜ ਗਰਮੀ ਨਾ ਬਸ ਹੋ ਗਈ। ਇੱਧਰ ਵਸੀਮ ਧਾਰਾਂ ਕੱਢੀ ਜਾਂਦਾ, ਦੁੱਧ ਪਾਈ ਜਾਂਦਾ ਅੰਦਰ। ਤੇ ਹਾਮੀ ਆਪਦੇ ਪੂਰੇ ਦਿਨ 'ਚ ਗੰਦ ਨਾ ਮਾਰੂਗਾ ਨਾ, ਪੰਜ ਆਖਰੀ ਪੰਜਾਂ ਮਿੰਟਾਂ ਗੰਦ ਮਾਰ ਦਊਗਾ।
ਸੋਹਣਾ ਬਹੁਤ।
ਪੂਰਾ ਦਿਨ ਸਹੀ ਕੰਮ ਕੀਤਾ, ਲਾਪਿਆ ਗੰਦ ਮਾਰਨ ਹਨਾ।
ਬਹੁਤ ਆ, ਡਬਲ ਮਾਰਨਾ ਹੁਣ।
ਤੂੰ ਕੰਧ ਤੇ ਕਰਨ ਦਿਆ ਡਬਲ ਮਾਰਨਾ। ਉਧਰ ਚਲ ਗਿਆ ਉਹ ਮਿੱਟੀ ਪਾਉਣ ਸੜਕ ਤੇ। ਤੁਹਾਨੂੰ ਪਤਾ ਸੜਕ ਦਾ ਹਾਲਾਤ ਵਾਹਵਾ ਖਰਾਬ ਸੀਗਾ ਬਾਰਿਸ਼ਾਂ ਕਰਕੇ, ਤੇ ਉਹ ਮਿੱਟੀ ਪਾਉਣ ਗਿਆ ਵਾ ਉਹ ਉੱਥੋਂ, ਨਾਲੇ ਉੱਤੇ ਕਿਰਾਇਆ ਮਾਰਨ ਗਿਆ ਵਾ। ਤੇ ਇੱਧਰ ਹਾਮੀ ਤੇ ਗੰਦ ਮਾਰੀ ਜਾਂਦਾ ਵਾ। ਇੱਥੇ ਹੁਣ ਫੇਰ ਮਿੱਟੀ ਪਾਈ ਆ, ਤੁਹਾਨੂੰ ਪਤਾ ਉਹ ਉੱਥੇ ਪਾਈ ਆ, ਉਹ ਜਿੱਥੇ ਰਹਿੰਦੀ ਸੀ ਇੱਥੇ। ਤੇ ਆਹ ਵੇਖ ਲਓ, ਨਵਾਂ ਹੀ ਕੰਮ ਕਰਤਾ। ਅਰੇ ਇੱਟਾਂ ਮਾਰ ਕੇ ਚਲੇ ਗਿਆ ਟਰੈਕਟਰ ਇੱਥੇ। ਲੋ ਜੀ, ਵੇਖੋ ਮਾਸ਼ਾਅੱਲਾ ਕਿੱਡਾ ਸੋਹਣਾ ਲੱਗਣ ਡਿਆ ਵਾ ਬਾਹਰੋਂ। ਹੈਂ ਵਸੀਮ, ਫਿੱਟ ਆ?
ਬਿਲਕੁਲ ਸੋਹਣਾ ਲੱਗਣ ਡਿਆ, ਤੇ ਜਦੋਂ ਖੁਰਲੀਆਂ ਬਣ ਗਈਆਂ ਤੇ ਖੁਰਲੀਆਂ ਨੂੰ ਵੱਜ ਗਿਆ ਤੇ ਬਿਹਤਰ ਸੋਹਣਾ ਲੱਗੂਗਾ ਹੋਰ।
ਖੁਰਲੀਆਂ ਨੂੰ ਇਹੀ ਮਾਰਨਾ ਕਿ ਹੋਰ ਕੋਈ?
ਇਹੀ ਮਾਰਨਾ, ਹੋਰ ਕਿਹੜਾ ਮਾਰਨਾ ਭਾਈ?
ਚੱਲ ਸਹੀ ਆ, ਮਾਸ਼ਾਅੱਲਾ ਸੋਹਣਾ ਲੱਗੂਗਾ।
ਫਰਾਂਸ ਚੋਂ ਆਉਣਾ ਵਾ ਕੋਈ ਰੰਗ? ਫਰਾਂਸ ਚੋਂ ਆਉਣਾ ਕੋਈ ਰੰਗ? ਇਹੀ ਮਾਰ ਦੇਣੀ ਹੈ ਕਲੀ।
ਘੋਂਸਲਿਆਂ ਨੂੰ ਵੱਜ ਗਿਆ, ਕਬੂਤਰਾਂ ਦਿਆਂ ਨੂੰ, ਉਹਨਾਂ ਨੂੰ ਨਹੀਂ ਬਿਮਾਰੀਆਂ ਹੁੰਦੀਆਂ। ਹੈਂ, ਹਾਂ,
ਮੁੜ ਕੇ ਉਹਦੇ ਤੋਂ ਬਾਅਦ ਇਹਨਾਂ ਨੂੰ ਵੀ ਮਾਰ ਦੇਣਾ ਆਪਾਂ ਅੱਗੋਂ ਅੱਗੋਂ, ਸਾਰਾ ਹੀ ਕਰ ਦੇਣਾ ਮੁਕੰਮਲ।
ਸਾਰਾ ਹੀ ਕਰ ਦੇਣਾ ਕਿ ਜ਼ਮੀਨ, ਅਸਮਾਨ, ਕੰਧ, ਹਰ ਸ਼ੈ ਹੈ।
ਹਾਂ, ਆਹ ਖੁਰਲੀ ਖਰਲੀ ਵੀ ਹੋ ਜਾਣੀ ਹੈ ਨਾਲ ਹੀ।
ਖੁਰਲੀ ਆਪਾਂ ਇੱਥੋਂ ਵੈਸੇ ਚੱਕ ਲੈਣੀ।
ਕਿਉਂ ਇੱਥੋਂ ਕਿਤੇ ਚੱਕਦੇ ਆਂ?
ਲਓ ਜੀ, ਕੰਮ ਨਿਬੜ ਗਿਆ ਤੇ ਭੋਲੂ ਸਾਹਿਬ ਹੋ ਗਿਆ ਸਵਾਰ ਆਪਦੇ ਅਹ, ਕੀ ਕਹਿੰਦੇ ਯਾਮੇ ਤੇ ਕਿ ਬੁਲਟ ਤੇ?
ਬੁਲਟ ਦੀ ਆ, ਜੋ ਵੀ ਮਰਜ਼ੀ ਸਮਝ ਲਓ।
ਬੁਲਟ ਤੇ। ਲਓ ਜੀ, ਚੌਧਰੀ ਸਾਹਿਬ ਚੱਲੇ ਆ ਤੇ ਉਸਤਾਦ ਜੀ ਸਵੇਰੇ ਤੜਕੇ ਟਾਈਮੋ ਟਾਈਮ ਹੈ।
ਇਨਸ਼ਾਅੱਲਾ।
ਆ ਵੇਖੋ, ਆਹ ਮਿੱਟੀ ਖਿਲਰੀ ਪਈ ਆ ਸਾਰੀ। ਆਪਾਂ ਉਧਰ ਵੀ ਮੈਂ ਖਿਲਾਰੀ ਵਿਖਾਉਣਾ ਤੁਹਾਨੂੰ। ਤੇ ਮਿੱਟੀ ਖਿਲਾਰਤੀ ਸਾਰੀ। ਹੁਣ ਭੋਲੂ ਆਏਗਾ ਤੇ ਸਵੇਰੇ ਕੰਮ ਨਿਬੜੇਗਾ ਹੈ।
ਇਨਸ਼ਾਅੱਲਾ।
ਚਲੋ ਅੱਲਾ ਦੀ ਸਪੁਰਦ, ਧਿਆਨ ਨਾਲ ਜਾਈ ਮੇਰਾ ਵੀਰ। ਆਹ ਮਿੱਟੀ ਜਿਹੜੀ ਹੈ ਨਾ, ਇਹ ਮੈਂ ਸਿੱਟਤੀ ਇੱਧਰ ਸਾਰੀ। ਇਹ ਵਿਖਾਤੀ ਨਹੀਂ ਸੈਮ ਨੇ, ਹੈ ਨਾ?
ਜਿਹੜੀ ਆਹ ਸਿੱਟੀ ਉਧਰ ਪੱਧਰੀ ਵੀ ਕਰਤੀ ਸੀ।
ਆਹ ਜਿਹੜੀ ਸਿੱਟੀ ਵਿਖਾਈ ਆ। ਅੱਛਾ ਅੱਛਾ, ਉਹ ਤਾਂ ਹਾਂ ਦਿਖਾਤੀ ਆ। ਉਧਰ ਮੈਂ ਨਾ ਉਹ ਸੜਕ ਜਿਹੜੀ ਆਪਣੀ ਆ, ਆਹ ਜਿਹੜੀ ਸੜਕ ਆ ਸਿੱਧੀ ਆਉਂਦੀ, ਇਹ ਬਿਲਕੁਲ ਠੀਕ ਕਰਤੀ ਆ। ਮਿੱਟੀ ਪਾਇਆ ਮੈਂ ਉਹਦੇ ਉੱਤੇ ਤੇ ਦਾਣੇ ਪਾ ਲਾ ਕਬੂਤਰਾਂ ਨੂੰ।
ਦਾਣੇ ਵੀ
ਖਿਲਾਰ ਦੇ ਇੱਥੇ ਸਾਹਮਣੇ ਖਿਲਾਰ ਦੇ। ਹੁਣ ਤਾਂ ਪੱਧਰਾ ਮਾਹੌਲ ਆ। ਉਹ ਇੱਕ ਆ ਆ ਗਏ,
ਇਹੀ ਤੇ ਮੈਂ ਤਾਂ ਹੀ ਨਹੀਂ ਇੱਥੇ ਪਾਈ।
ਪਹਿਲੇ ਇਹਨਾਂ ਨੂੰ ਪਾ।
ਇਹਨਾਂ ਨੂੰ ਮੈਂ ਅੱਗੇ ਪਾਏ, ਰੱਜਦੇ ਹੀ ਮਾਸ਼ ਬਣੇ ਪਾ।
ਕੋਈ ਨਹੀਂ, ਉਹ ਤੇ ਸਿੱਟ ਇਹਨਾਂ ਨੂੰ ਥੋੜਾ ਜਿਹਾ।
ਆ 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
ਸਿੱਟ ਦੇ, ਸਿੱਟ ਦੇ, ਸਿੱਟ ਦੇ। ਹਾਂ, ਇੱਥੇ ਸਿੱਟ। ਆ ਆ ਆ ਆ ਆ ਆ ਆ ਉਹ ਆ ਗਏ ਵੇ ਆਉਂਦੇ ਉੜਦੇ। ਆ ਆ ਆ ਆ ਆ
ਇੱਧਰ ਖਾਓ, ਇੱਥੇ ਲੜਾਈ ਨਹੀਂ, ਬਿਲਕੁਲ ਲੜਾਈ ਨਹੀਂ, ਇਨਸਾਫ ਨਾਲ ਸੁਲ੍ਹਾ ਨਾਲ।
ਆ ਆ ਆ ਆ ਆ ਹੈ। ਆਹੋ, ਆ ਆ ਆ ਆ ਆ ਜਾਓ ਵੀ ਸ਼ੇਰੋ, ਆ ਜਾਓ।
ਇਹ ਵੇਖੋ ਕੱਢੋ।
ਲਓ ਜੀ। ਹੈਂ, ਨਹੀਂ ਨਹੀਂ, ਇਹਨਾਂ ਨੇ ਆਪੇ ਫੁੱਲ ਲੈਣੇ। ਉਧਰ ਵੀ ਮਾਸ਼ਾਅੱਲਾ ਖਾਧੀ ਜਾਂਦੇ ਆ ਕਬੂਤਰ। ਥੋੜੇ ਥੋੜੇ ਮੈਨੂੰ ਲੱਗਦੇ, ਪਤਾ ਨਹੀਂ ਕਾਹ ਤੋਂ ਥੋੜੇ ਹੋ ਗਏ ਆ ਨਾ।
ਥੋੜੇ ਹੋ ਗਏ ਯਾਰ।
ਕਿੱਧਰ ਗਏ ਆ ਪਤਾ ਕੁਛ?
ਬਿੱਲੀ ਬਿੱਲੀ ਆ।
ਬਿੱਲੀ ਲੈ ਜਾਂਦੀ ਆ।
ਬਿੱਲੀ ਲੈ ਗਈ, ਲੈ ਨਹੀਂ ਜਾਂਦੀ।
ਇਹਦਾ ਕੋਈ ਇੰਤਜ਼ਾਮ ਕਰੋ ਇਹ ਬਿੱਲੀ ਦਾ।
ਟਰਕੀ ਬਰਡ ਵੀ ਮੈਨੂੰ ਲੱਗਦਾ ਬਿੱਲੀ।
ਵੱਡਾ ਜਿਹੜਾ ਪਹਿਲਾਂ ਗਿਆ ਸੀ।
ਹਾਂ।
ਹੋ ਸਕਦਾ ਕਨਫਰਮ। ਚਲੋ ਅੱਲਾ ਖੈਰ ਕਰੇ, ਵੱਡਾ ਕੁੱਤਾ ਲਿਆਉਣੇ ਨਾ।
ਬਿੱਲੀ ਨਿੱਕੀ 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 ਜੀ ਹੁੰਦੀ ਇੱਥੇ ਰਹੀ ਆ।
ਹੈਂ?
ਨਿੱਕੀ ਜਿਹੀ ਹੁੰਦੀ ਇੱਥੇ ਰਹੀ। ਮੈਂ ਕੋਈ ਮੈਂ ਕਿਹਾ ਇਹਨੇ ਕਿਹੜਾ ਕੁਝ ਕਰਨਾ।
ਇਹ ਹਾਂ ਹਾਂ
ਪਿੱਛੇ ਚੱਲ ਗਈ। ਉਹਦੇ ਪਿੱਛੇ ਚੱਲ ਗਈ। ਉਹ ਹੁਣ ਫੇਰ ਆਈ ਵੱਡੀ ਹੋ ਕੇ।
ਹਾਂ।
ਤੇ ਨਿੱਕੇ ਹੁੰਦੇ ਵੇਖ ਲਾ, ਜਿਹਨੂੰ ਪਾਲਿਆ ਉਹਨੇ ਵੱਡਾ ਹੋ ਕੇ ਕੀਤਾ, ਕਬੂਤਰ ਫੜ ਲਿਆ ਸਾਡੇ।
ਸੱਪਾਂ ਦੇ ਪੁੱਤ ਯਾਰ ਨਹੀਂ ਬਣਦੇ, ਭਾਵੇਂ ਚੂਲੀਆਂ ਦੁੱਧ ਪਿਆਈਏ।
ਹਾਂ,
ਉਹ ਵਾਲਾ ਹਿਸਾਬ ਕੀਤਾ ਬਿੱਲੀ ਨੇ ਸਾਡੇ ਨਾਲ। ਲਓ ਜੀ, ਇਹ ਖਾ ਪੀ ਲੈਣ ਇੱਕ ਵਾਰੀ ਮਾਸ਼ਾਅੱਲਾ।
ਬਿੱਲੀ ਨੂੰ ਅਸੀਂ ਦੁੱਧ ਪਿਆ।
ਤੇ ਇੱਧਰ ਵੀ ਪਾਇਆ ਹੋਇਆ ਵਾ ਇਸ ਟਾਈਮ, ਲੱਗ ਜਾਂਦਾ ਤੁਹਾਨੂੰ ਪਤਾ ਰੌਣਕ, ਮਾਹੌਲ ਚਾਲ ਬੜਾ ਸੋਹਣਾ ਬਣ ਗਿਆ ਵਾ।
ਖੁੱਡਾ ਵੀ ਫਿੱਟ ਕਰਤਾ ਇੱਧਰ।
ਹਾਂ, ਲਓ ਜੀ, ਖੁੱਡਾ ਵੀ ਤਕਰੀਬਨ ਸਹੀ ਕਰਾਤਾ।
ਇਹ ਅਸੀਂ ਹੋਰ ਕਰਨਾ।
ਇੱਥੋਂ ਇਹ ਲੈ ਜਾਣਾ।
ਨਹੀਂ, ਅਸੀਂ ਹੋਰ ਰੱਖਿਆ ਕਰਨਾ, ਸੋਚ ਲਿਆ ਮੈਂ।
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ। ਹਾਂ, ਸੋਚ ਲਿਆ?
ਇਹ ਪਿਆ ਖੁੱਡਾ ਮੇਰੇ ਕੋਲ, ਫਿੱਟ ਕਰ ਦੇਣਾ।
ਅੱਛਾ, ਬਾਅਦ ਚ ਦੱਸਣਾ।
ਹਾਂ, ਜਦੋਂ ਕੀਤਾ।
ਅੱਛਾ, ਲਓ ਜੀ, ਨਵੀਂ ਨਵਾਂ ਆਈਡੀਆ ਸੋਚ ਲਿਆ। ਤੇ ਇੱਧਰ ਵੀ ਮਾਸ਼ਾਅੱਲਾ ਮਾਹੌਲ ਚੱਲ ਸੋਹਣਾ। ਹੁਣ ਉੱਥੇ ਲਾਉਣਾ ਆਪਾਂ ਗੇਟ ਇਨਸ਼ਾਅੱਲਾ, ਤੇ ਨਾਲ ਲੱਗਣੀ ਆ ਜਾਲੀ। ਜਦੋਂ ਗੇਟ ਲੱਗ ਗਿਆ, ਜਾਲੀ ਲੱਗ ਗਈ, ਫਿਰ ਆ ਸਾਰੇ ਜਿਹੜੇ ਆ ਇਹ ਜਾਣਗੇ ਅੰਦਰ ਤੇ ਫਿਰ ਕੁਝ ਹੋਰ Birds, ਕੁਝ ਹੋਰ ਪਰਿੰਦੇ ਇਨਸ਼ਾਅੱਲਾ ਲਿਆ ਕੇ ਛੱਡ ਦਿੰਦੇ। ਤੁਹਾਨੂੰ ਪਤਾ ਕੰਮ ਜਿਹੜਾ ਨਾ ਹੁਣ ਚੱਲਦਾ ਰਹਿੰਦਾ, ਨਾਲ ਦੀ ਨਾਲ ਕੁਛ ਨਾ ਕੁਛ ਕਰੀ ਜਾਂਦੇ ਆ। ਸੋ ਤਾਂ ਕਰਕੇ ਥੋੜਾ ਜਿਹਾ ਨਾ ਇਹਨਾਂ ਵਿਚਾਰਿਆਂ ਦਾ ਐਡਾ ਇਹਨਾਂ ਦੀ ਮਤਲਬ ਹੋ ਕੇਅਰ ਤਾਂ ਹੋ ਰਹੀ ਆ, ਲੇਕਿਨ ਥੋੜਾ ਜਿਹਾ ਧਿਆਨ ਘੱਟ ਦਿੱਤਾ ਜਾ ਰਿਹਾ ਵਾ, ਬਸ ਉਹ ਇਸ ਚੀਜ਼ ਕਰਕੇ ਹੈ। ਖਰਗੋਸ਼ ਬੜੇ ਮਿੱਟੀ ਨਾਲ ਰਾਜੀ ਆ ਮਾਸ਼ਾਅੱਲਾ ਅੱਜ।
ਇਹ ਬੜੀ ਹੋ ਰਹੀ ਹੈ, ਇਹ ਰਿਆਣਾ ਬਾਹਰ ਸਹੀ ਹੋ ਰਹੀ ਆ ਰੂੜੀ ਵਿੱਚ।
ਹੈਂ, ਕੇਅਰ ਇਹਨਾਂ ਦੀ ਜ਼ਿਆਦੀ ਬਾਹਰ ਸਹੀ ਹੋ ਰਹੀ ਆ। ਪੱਠੇ ਆ ਕੇ ਆ ਕੇਅਰ ਨੇ ਕੀਤੇ ਹੀ ਪੱਠੇ ਖਰਾਬ ਆ। ਵੇਖੋ ਮਾੜਾ ਜਿਹਾ, ਆਹ ਕੇਅਰ ਹੀ ਹੋਈ ਆ ਜੀ।
ਪੂਰੀ ਕੇਅਰ ਹੀ ਹੋਈ ਹੈ ਪੱਠਿਆਂ ਦੀ,
ਆਹ ਵੇਖੋ ਜਰਾ, ਪੱਠਿਆਂ ਦੀ ਕੇਅਰ ਨਹੀਂ ਹੋਈ, ਇਹਨਾਂ ਦੀ ਹੋ ਗਈ।
ਇਹਨਾਂ ਦੀ ਕੇਅਰ ਪੱਠਿਆਂ ਦੀ ਨਹੀਂ ਹੋਈ,
ਇੱਥੋਂ ਵੀ ਚੁੱਕ ਚੱਕ ਗਿਆ ਸਾਰੇ, ਪਹਿਲਾਂ ਬੀਜ ਚੁੱਕ ਗਏ ਸੀ ਤੇ ਆਹ ਜਿਹੜੇ ਨਾ ਉੱਤੋਂ ਹੁਣ ਖਾਧੀ ਪੀਤੀ ਜਾਂਦੇ ਆ।
ਹੁਣ ਉੱਤੋਂ ਖਾਦੀ ਆ।
ਇਹ ਖਾਂਦੇ ਆ ਖਰਗੋਸ਼। ਚਲੋ ਇਹ ਤਾਂ ਕੋਈ ਰੌਲਾ ਨਹੀਂਗਾ, ਖੈਰ ਆ। ਉਹ ਕਹਿੰਦਾ ਤੇ ਕਿ ਰਿਜ਼ਕ ਤੇ ਦਾਣੇ ਦਾਣੇ ਤੇ ਖਾਣ ਵਾਲਾ ਦਾ ਨਾਂ ਲਿਖਿਆ ਰੱਬ ਨੇ, ਪਤਾ ਨਹੀਂ ਕਿੱਥੇ ਕਿਹਦਾ ਰਿਜ਼ਕ ਲਿਖਿਆ ਵਾ। ਸੋ ਇਸ ਕਰਕੇ ਨੋ ਇਸ਼ੂ।
ਐਂਬਰ ਰਾਣੀ ਦਾ ਖੁੱਲੀ ਜੇ ਰਿਜ਼ਕ ਲਿਖਿਆ ਘਾਹ ਖੱਬਲ
ਇਹ ਰਿਜ਼ਕ ਲਿਖਿਆ ਵਾ ਇਹਦਾ ਵਸੀਮ ਦੇ ਹੱਥ 'ਚ। ਉਹ ਮਾਸ਼ਾਅੱਲਾ ਮਾਸ਼ਾਅੱਲਾ ਰਜਾ ਕੇ ਪਾਉਂਦਾ ਇਹਨੂੰ ਜਦੋਂ ਵੀ।
ਖੱਬਲ ਚ ਕਾਪੀ ਚ।
ਹੁਣ ਹੁਣੇ ਘਰ ਚਲਾ ਗਿਆ ਵਾ ਅੱਜ, ਉਹਨੂੰ ਥੋੜਾ ਬਿਜ਼ੀ ਸੀ, ਕੰਮ ਉਹਨੂੰ ਜ਼ਿਆਦਾ ਸੀ ਅੱਜ, ਫੈਮਿਲੀ ਦਾ ਉਹਦਾ ਸੀ, ਉਹਨੇ ਮਤਲਬ ਫੈਮਿਲੀ ਨਾਲ ਜਾਣਾ ਆਉਣਾ ਸੀ ਕਿਤੇ। ਸੋ ਤਾਂ ਕਰਕੇ ਪਹਿਲਾਂ ਸਵੇਰ ਗਿਆ, ਫਿਰ ਹੁਣ ਗਿਆ ਹੋਇਆ ਵਾ। ਸੋ ਕਹਿੰਦਾ ਮੈਂ ਸਵੇਰ ਤੜਕੇ ਪੰਜ ਵਜੇ ਆਉਂਗਾ ਇਨਸ਼ਾਅੱਲਾ, ਸਵੇਰ ਤੋਂ ਕੰਮ ਕਹਿੰਦਾ ਪ੍ਰੋਪਰਲੀ ਸਟਾਰਟ ਕਰਾਂਗੇ। ਅੱਜ ਦੀ ਜਿਹੜੀ ਥੋੜੀ ਘੋਲ ਹੋ ਗਈ ਆ, ਉਹਦੇ ਵਾਸਤੇ ਖੈਰ ਆ। ਬਾਕੀ ਜੀ ਹੁਣ ਦਿਓ ਇਜਾਜ਼ਤਾਂ ਅੱਜ ਦੇ ਵਲੌਗ ਦੇ ਵਿੱਚ। ਅੱਜ ਉਮੀਦ ਕਰਦਾ ਤੁਹਾਨੂੰ ਸਵਾਦ ਆਇਆ ਹੋ, ਲੇਕਿਨ ਥੋੜਾ ਕੰਮ ਅੱਜ ਘੱਟ ਹੋਇਆ ਵਾ। ਮਤਲਬ ਕੰਮ ਕੀਤਾ ਬਹੁਤਾ ਵਾ, ਲੇਕਿਨ ਜ਼ਿਆਦਾ ਫੋਕਸ ਮੈਂ ਇਕੱਲਾ ਸੀ, ਫਿਰ ਮੈਂ ਕੰਮ ਆਪ ਕਰਦਾ ਰਿਹਾ। ਸੋ that's why ਨਾਲ ਮੈਂ ਫੋਨ ਵਿੱਚ ਰੱਖ ਦੇਣਾ ਸੀ। ਮੇਰੇ ਕੋਲ ਇੱਕ ਵਾਰੀ ਫੋਨ ਡਿੱਗ ਗਿਆ ਮਿੱਟੀ ਦੇ ਵਿੱਚ, ਮੁੜ ਕੇ ਮੈਂ ਕੱਢਿਆ, ਫਿਰ ਮੈਂ ਫੋਨ ਅੰਦਰ ਰੱਖਤਾ, ਫਿਰ ਮੈਂ ਨਾਲ ਦੀ ਨਾਲ ਮਿੱਟੀ ਮੁੱਟੀ ਸਿੱਟਦਾ ਰਿਹਾ। ਬਾਕੀ ਕੁਝ ਚੀਜ਼ਾਂ ਤੁਹਾਨੂੰ ਅੱਜ ਸੈਮ ਨੇ ਦਿਖਾਈਆਂ। ਬਾਕੀ ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋ। ਜੇ ਵਧੀਆ ਲੱਗਾ, ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਲਿਓ। ਹੁਣ ਦਿਓ ਇਜਾਜ਼ਤਾਂ, ਮਿਲਦੇ ਹਾਂ ਸਵੇਰੇ ਨਵੇਂ ਵਲੌਗ 'ਚ। ਬਹੁਤ ਸਾਰਾ ਧਿਆਨ ਰੱਖਣਾ, ਖਿਆਲ ਰੱਖਣਾ, ਦੁਆਵਾਂ 'ਚ ਯਾਦ ਰੱਖਣਾ। ਰੱਬ ਰਾਖਾ।